ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਔਲਿਆਂ ਦਾ ਅਚਾਰ। ਪਾਣੀ ਆਪਾਂ ਨੇ ਧਰ ਲਿਆ ਗਰਮ ਹੋਣ ਲਈ, ਠੀਕ ਆ ਜੀ। ਹਾਂਜੀ, ਔਲੇ ਨੇ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਧੋ ਲਏ ਨੇ। ਹੁਣ ਆਪਾਂ ਇਹਨਾਂ ਨੂੰ ਪਾਣੀ ਜਿਹੜਾ ਗਰਮ ਹੋਣ ਲਈ ਰੱਖਿਆ ਵਾ, ਆਪਾਂ ਉਹਦੇ ਵਿੱਚ ਪਾ ਲਾਂਗੇ। ਔਲੇ ਥੋੜ੍ਹੇ ਜਿਹੇ ਨੇ, ਥੋੜ੍ਹੇ ਕਿੰਨੇ ਦਿਨਾਂ ਦੇ ਪਏ ਸੀਗੇ, ਥੋੜ੍ਹੇ ਜਿਹੇ ਦਾਗੀ ਹੋ ਗਏ, ਉਹ ਆਪਾਂ ਨੇ ਕੱਢ ਤੇ ਬਾਕੀ ਆਪਣੇ ਔਲੇ ਇਹਦੇ ਵਿੱਚ ਪਾ ਲਏ। ਠੀਕ ਹੈ ਜੀ। ਆਪਾਂ ਇਹਨੂੰ 10-15 ਮਿੰਟ ਲਈ ਔਲਿਆਂ ਨੂੰ ਇਹਦੇ ਵਿੱਚ ਉਬਾਲੀ ਦੇ ਦਾਂਗੇ। ਜੇ ਤੁਸੀਂ ਚਾਹੋ ਤਾਂ ਆਪਾਂ ਕੁੱਕਰ ਦੇ ਵਿੱਚ ਵੀ ਇੱਕ ਸੀਟੀ ਮਰਾ ਸਕਦੇ ਹਾਂ, ਪਰ ਮੈਂ ਇਹਦੇ ਵਿੱਚ ਧਰਤੇ ਨੇ 10-15 ਮਿੰਟ ਲਈ। ਦੇਖ ਲਾਂਗੇ, ਜਦੋਂ ਨਰਮ ਜਿਹੇ ਹੋ ਗਏ ਫਿਰ ਆਪਾਂ ਇਹਦੀ ਗਿਟਕ ਕੱਢ ਲਾਂਗੇ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਨਾ ਔਲਿਆਂ ਦਾ ਅਚਾਰ, ਤਾਂ ਕਦੇ ਵੀ ਉੱਲੀ ਨਹੀਂ ਲੱਗੂਗੀ। ਹਾਂਜੀ, ਆਪਾਂ ਨੇ 5-10 ਮਿੰਟ ਲਈ ਔਲੇ ਉਬਾਲ ਲਏ ਨੇ। ਹੁਣ ਆਪਾਂ ਇੱਕ ਔਲਾ ਕੱਢ ਕੇ ਦੇਖ ਲਾਂਗੇ ਵੀ ਨਰਮ ਜਿਹਾ ਹੋ ਗਿਆ। ਜੇ ਨਾ ਹੋਏ ਹੋਣਗੇ, ਆਪਾਂ ਇੱਦਾਂ ਹੀ ਢੱਕਣ ਥੋੜ੍ਹੀ ਦੇਰ ਲਈ ਹੋਰ ਲਾ ਦਾਂਗੇ, ਠੀਕ ਹੈ ਜੀ। ਔਲੇ ਆਪਣੇ ਨਰਮ ਹੋ ਗਏ ਜੀ। ਆਪਾਂ ਹੁਣ ਇਹਨਾਂ ਨੂੰ ਨਾ ਕਿਸੇ ਕੱਪੜੇ 'ਚ ਕੱਢ ਲੈਂਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਔਲੇ ਇਹ ਵਾਲੀ ਝਾਰਨੀ 'ਚ ਪਾ ਲੈਂਦੇ ਹਾਂ, ਫਿਰ ਆਪਾਂ ਇੱਕ ਕੱਪੜੇ 'ਚ ਪਾ ਲਾਂਗੇ, ਠੀਕ ਹੈ ਜੀ। ਫਿਰ ਇਹਨਾਂ ਨੂੰ ਥੋੜ੍ਹੀ ਜਿਹੀ ਧੁੱਪਾਂ ਲਵਾ ਲਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਪਾਣੀ ਆ ਨੁੱਚੜ ਜੇ ਸਾਰਾ। ਹਾਂਜੀ, ਆਪਾਂ ਸਾਫ਼ ਜਿਹਾ ਕੱਪੜਾ ਲੈ ਲਿਆ। ਆਪਾਂ ਬੀ ਕੱਢ ਕੇ ਥੋੜ੍ਹਾ ਕੁ ਟਾਈਮ ਧੁੱਪਾਂ ਰੱਖ ਦਾਂਗੇ ਇਹਨਾਂ ਨੂੰ, ਜਿਹੜਾ ਪਾਣੀ ਆ ਉਹ ਸੁੱਕ ਜੂਗਾ।
ਹਾਂਜੀ, ਆਪਾਂ ਔਲਿਆਂ ਦੇ ਬੀਜ ਕੱਢ ਲਏ ਨੇ ਸਾਰਿਆਂ ਦੇ। ਥੋੜ੍ਹਾ ਕੁ ਟਾਈਮ ਆਪਾਂ ਧੁੱਪਾਂ ਲਵਾ ਲੈਂਦੇ ਹਾਂ। ਹਾਂ, ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਲੱਗਿਆ ਹੋਇਆ ਹੈਗਾ ਪਾਣੀ ਜਿਹਾ ਮਾੜਾ ਮਾੜਾ, ਤੇ ਸੁੱਕ ਜੇ ਜਾਊਗਾ। ਹਾਂਜੀ, ਆਪਾਂ ਥੋੜ੍ਹਾ ਜਿਹਾ ਹੁਣ ਤੇਲ ਪਾ ਲਾਂਗੇ। ਔਲੇ ਆਪਣੇ ਸੁੱਕ ਗਏ ਨੇ, ਥੋੜ੍ਹੇ ਹੀ ਨੇ ਔਲੇ ਵੀ, ਜ਼ਿਆਦਾ ਨਹੀਂ ਗੇ, ਉਹਦੇ ਹਿਸਾਬ ਨਾਲ ਆਪਾਂ ਨੇ ਤੇਲ ਪਾ ਲਿਆ। ਤੇਲ ਨੂੰ ਹੋਣ ਦਿੰਦੇ ਹਾਂ ਗਰਮ ਆਪਾਂ। ਹਾਂਜੀ, ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਪਾ ਲਾਂਗੇ 4-5 ਹਰੀਆਂ ਮਿਰਚਾਂ ਨੇ, ਆਪਾਂ ਨੇ ਇਹਨਾਂ ਨੂੰ ਚੀਰਾ ਦੇ ਲਿਆ। ਠੀਕ ਹੈ ਜੀ। ਚੁੱਲ੍ਹੇ ਨੂੰ ਆਪਾਂ ਲਾ ਲੈਂਦੇ ਹਾਂ, ਔਨ ਕਰ ਲੈਂਦੇ ਹਾਂ ਘੱਟ ਤੇ ਕਰਕੇ। ਆਪਾਂ ਲਾਲ ਮਿਰਚ ਨਹੀਂ ਪਾਵਾਂਗੇ, ਹਰੀਆਂ ਮਿਰਚਾਂ ਹੀ ਪਾ ਲੈਣੀਆਂ ਨੇ। ਹਾਂਜੀ, ਇਹ ਵਾਲੀ ਜਮੈਣ ਹੋ ਗਈ ਆਪਣੀ, ਮੇਥੇ ਹੋ ਗਏ, ਸੌਂਫ ਹੋ ਗਈ ਤੇ ਧਨੀਆ ਹੋ ਗਿਆ। ਠੀਕ ਹੈ ਜੀ। ਇਹ ਆਪਾਂ ਚੀਜ਼ਾਂ ਪਾ ਲੈਂਦੇ ਹਾਂ ਵਿੱਚ ਸਾਰੀਆਂ। ਇੱਕ ਚਮਚਾ ਆਪਾਂ ਹਲਦੀ ਦਾ ਪਾ ਲੈਂਦੇ ਹਾਂ। ਔਲੇ ਪਾ ਦਿੰਦੇ ਹਾਂ ਆਪਾਂ। ਹੁਣ ਆਪਾਂ ਸਵਾਦ ਅਨੁਸਾਰ ਲੂਣ ਪਾ ਲਾਂਗੇ ਜੀ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ।
ਹਾਂਜੀ, ਆਪਣਾ ਅਚਾਰ ਬਣ ਕੇ ਹੋ ਗਿਆ ਤਿਆਰ। ਥੋੜ੍ਹਾ ਜਿਹਾ ਆਪਾਂ ਠੰਡਾ ਹੋਏ ਤੇ ਗਰਮ ਨਾ ਆਪਾਂ ਇਹਨੂੰ ਬਰਤਨ ਵਿੱਚ ਪਾ ਲਾਂਗੇ। ਬਰਤਨ ਦਾ ਆਪਾਂ ਨੇ ਢੱਕਣ ਨਹੀਂ ਲਾਣਾ, ਠੀਕ ਆ ਜੀ। 3-4 ਦਿਨ ਆਪਾਂ ਉੱਪਰ ਕੱਪੜਾ ਬੰਨ੍ਹ ਲੈਣਾ ਉਹਦੇ, ਇਹਨੂੰ ਹਿਲਾ ਕੇ ਧੁੱਪਾਂ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਢੱਕਣ ਲਾਵਾਂਗੇ ਇਹਦਾ, ਠੀਕ ਆ ਜੀ। ਜੇ ਇਸ ਤਰੀਕੇ ਨਾਲ ਆਪਾਂ ਔਲਿਆਂ ਦਾ ਅਚਾਰ ਪਾਉਂਦੇ ਹਾਂ ਤਾਂ ਇਹਨੂੰ ਉੱਲੀ ਨਹੀਂ ਲੱਗਦੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਵੀਡੀਓ ਆਪਣੀ ਇਹ ਸੀਗੀ, ਆਪਾਂ ਤੁਹਾਨੂੰ ਹੋਰ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।